ਆਤੋਂ ਡਾਪਣਾਲ آپریشن ਖੁਚੀਪੁਰ ਅੱਜ ਅਸੀਂ ਪਹੁੰਚੇ ਹਾਂ ਜਿਲ੍ਹਾ ਗੁਰਦਾਸਪੁਰ ਦੇ ਪਿੰਡ ਠਵਾਲ ਦੇ ਵਿੱਚ ਸੋ ਮੈ ਕੈਮਰਾਮੈਨ ਨੂੰ ਕਹਾਂਗਾ ਇੱਕ ਵਾਰੀ ਜਿਹੜੀਆਂ ਘਰ ਦੀਆਂ ਤਸਵੀਰਾਂ ਜਰੂਰ ਆਪਨ ਦਰਸ਼ਕਾਂ ਨੂੰ ਜਿਹੜੀਆਂ ਸਾਂਝੀਆਂ ਕਰ ਦਿੱਤੀ ਜਾਣ ਸੋ ਘਰ ਦੇ ਵੀ ਜਿਹੜੇ ਹਾਲਾਤ ਨੇ ਕੋਈ ਜ਼ਿਆਦਾ ਜਿਹੜੇ ਵਧੀਆ ਨਹੀਂ ਹੈ ਪਿਛਲੇ ਦਿਨਾਂ ਦੇ ਵਿੱਚ ਵੀ ਜਿਹੜੀ ਹੈ ਬਾਰਿਸ਼ਾ ਕਾਫੀ ਲੰਮੇ ਸਮੇਂ ਤੱਕ ਹੁੰਦੀ ਰਹੀ ਹੈ ਸੋ ਬਾਰਿਸ਼ ਦੇ ਨਾਲ ਇਹ ਘਰ ਵੀ ਜਿਹੜੇ ਨੁਕਸਾਨਦਈ ਹੋ ਗਏ ਨੇ ਕੱਚੇ ਕਮਰੇ ਨੇ ਗਾਰੇ ਦੀ ਚਣਾਈਆਂ ਸੋ ਪਰਿਵਾਰਕ ਮੈਂਬਰ ਵੀ ਜਿਹੜੇ ਨੇ ਉਹ ਹੈਂਡੀਕੈਪ ਨੇ ਕੋਈ ਜ਼ਿਆਦਾ ਜਿਹੜਾ ਬਾਹਰ ਅੰਦਰ ਦਾ ਪਰ ਅ ਸੋ ਕਮਰੇ ਵੀ ਜਿਹੜੇ ਨੇ ਉੱਤੋਂ ਜਿਹੜੀਆਂ ਛੱਤਾਂ ਵੀ ਜਿਹੜੀਆਂ ਨੇ ਉਹ ਇੱਕ ਇੱਕ ਕਰਕੇ ਜਿਹੜੀਆਂ ਡਿੱਗਣ ਡੀਆਂ ਨੇ ਜਿੱਥੇ-ਜਿੱਥੋਂ ਦੀ ਵੀ ਬਰਸਾਤ ਜਿਹੜੀ ਆ ਪਾਣੀ ਜਿਹੜਾ ਆਪਣਾ ਵਹਾ ਲਿਆ ਜਾਂਦਾ ਵਾ ਸੋ ਪਹਿਲਾਂ ਵੀ ਜਿਹੜੀਆਂ ਡਿੱਗ ਜਾਂਦੀਆਂ ਨੇ ਪਰਿਵਾਰਕ ਮੈਂਬਰਾਂ ਨੇ ਸੋ ਸਤ ਨੂੰ ਜਿਹੜਾ ਵਾ ਕੁਝ ਟਾਈਮ ਲਈ ਬਣਾਏ ਰੱਖ ਲਈ ਉੱਤੇ ਜਿਹੜੀ ਤਰਪਾਲ ਦੇ ਨਾਲ ਕੱਜ ਦਿੱਤਾ ਹੋਇਆ ਸੋ ਸਾਰੀਆਂ ਤਸਵੀਰਾਂ ਜਿਹੜੀਆਂ ਤੁਸੀਂ ਦੇਖ ਰਹੇ ਜੋ ਇਹ ਬਿਲਕੁਲ ਜਿਹੜੀਆਂ ਇੱਕ ਘਰ ਦੀ ਜਿਹੜੀਆਂ ਮਾਜਿਕ ਸਥਿਤੀ ਦੀਆਂ ਜਿਹੜੀਆਂ ਦੇਖ ਰਹੇ ਹੋ ਸੋ ਸਾਡੇ ਨਾਲ ਪਰਿਵਾਰਕ ਮੈਂਬਰ ਨੇ ਮੌਜੂਦ ਨੇ ਉਹਨਾਂ ਨਾਲ ਜ਼ਰੂਰ ਗੱਲਬਾਤ ਕਰੋ ਤੁਸੀਂ ਆ ਭਾਈ ਸਸਿਕਾ ਜ ਕਮੇ ਪਹਿਲਾ ਕਰਦਾ ਸੀਗਾ ਕਟਿੰਗ ਦਾ ਦੁਕਾਨ ਰਾਏ ਚੱਕੀ ਗਈ ਤੇ ਹੁਣ ਤੇ ਦੁਕਾਨ ਜਿਹੜੀ ਉਹ ਬੰਦ ਹੋ ਗਈ ਨੂੰ ਘਟੋ ਘਟ 6-7 ਸਾਲ ਹੋ ਗਏ ਨੇ ਪਹਿਲਾਂ ਮੁੰਡੇ ਮੰਡੇ ਨਾਲ ਖੇਈ ਨਾਲ ਥੋੜੇ ਬਹੁਤੇ ਕਰਲੀ ਕਰੀ ਜਈ ਦਾ ਨਾਲ ਛੱਡ ਹੁੰਦੇ ਰਹੇ ਜਦੋਂ ਲੱਥਾਂ ਚੱਲਦੀਆਂ ਸੀ ਮਾਚੇ ਹੁਣ ਬਾਵਾ ਵੀ ਰੁਕ ਗਈਆਂ ਨੇ ਤੇ ਦੁਕਾਨ ਬੰਦ ਹੋ ਗਈ ਹੈ ਕਿਦੋਂ ਤੋਂ ਜਿਹੜਾ ਸ਼ੁਰੂ ਤੋਂ ਹੰਡੀਆਂ ਪਈ ਜਾਂਦੀ ਨਹੀਂ ਜੀ ਨਹੀਂ ਇਹ ਕੋਈ 13-14 ਸਾਲ ਦੇ ਲੱਗੇ ਹੋਏ ਚੱਲੇ ਨੇ ਇੱਕ ਐਕਸੀਡੈਂਟ ਹੋਇਆ ਸੀ ਉਹਦੇ ਨਾਲ ਹੋਲੀ-ਹੋਲੀ ਪਹਿਲਾਂ ਲੱਤਾਂ ਰੁਕੀਆਂ ਫਿਰ ਬਹਾਵ ਰੋ ਗਈਆਂ ਤੇ 6-7 ਲੱਖ ਰੁਪਈਆ ਜਿਹੜਾ ਸੀ ਉਥੋਂ ਕੱਟੇ-ਕੁੱਟੇ ਕਰਕੇ ਲਾਉਂਦੇ ਰਹੇ ਆ ਤੇ ਕੋਈ ਨਹੀਂ ਗੱਲਬਾਤ ਬਣੀ ਡਾਕਟਰਾਂ ਨੂੰ ਕੋਈ ਸਮਝ ਨਹੀਂ ਆਈ ਹੁਣ ਪਹਿਲੇ ਜਿਹੜਾ ਕੰਮ ਮਿਲ ਵਧੀਆ ਜਿਹੜਾ ਚੱਲਦਾ ਸੀ ਹਾਂ ਜੀ ਪਹਿਲਾਂ ਠੀਕ ਹੀ ਆ ਮਿਲ ਦੁਕਾਨ ਕਰਾਇ ਤੇ ਕਿ ਜਾ ਦੁਕਾਨ ਤੇ ਕਰਾਇ ਤੇ ਚਲੋ ਕਰਾਇ ਕਰੂਏ ਦੇ ਕੇ ਵੀ ਰੁਪਈਆ 2-400 ਜਿਹੜਾ ਰੋਲ ਲੈ ਆਈ ਆ ਤੇ ਮੇਰਾ ਦੁਕਾਨ ਦੁਕਾਨ ਵਾਲਾ ਵੀ ਜਿਹੜਾ ਬੰਦ ਹੋ ਗਿਆ ਹੁਣ ਮਿਲ ਕਾਮ ਕਰਦੇ ਹੁਣ ਬੀਬੀਆਂ ਵਾਲੇ ਸੂਟ ਥੋੜੇ ਜਿਲੇ ਲਈ ਦੇਈ ਤੇ ਉਹ ਦੋ ਟਾ 200 300 ਦਾ ਸੂਟ ਆ ਇੱਕ ਤਾਂ ਹੀ ਜਾ ਕੇ ਪਿੰਡ 'ਚ ਤੇ ਮੰਜੀ ਲੈ ਲਈ ਦੀ ਕੇਕੋਂ ਕੁਰਸੀ ਲੈ ਕੇ ਉੱਥੇ ਬਹਿ ਜਾਈਦਾ ਤੇ ਕਈ ਵਾਰੀ ਇੱਕ ਦੋ ਸੂਟ ਜਾਂ ਦੋ ਤਿੰਨ ਵਿਕ ਜਾਂਦੇ ਤੇ ਉਹ ਵੀ ਸਾਾਨੂੰ 100 ਰੁਪਏ ਦੇ ਕੇ ਤੇ ਬਾਕੀ ਕਹਿਣਾ ਵੀ ਇੱਕ ਹਫਤੇ ਬਾਅਦ ਕਿਸ਼ਤਾਂ ਵਾਂਗੂ ਲੈ ਕੇ ਉਹ ਮੁੜ ਕੇ ਕਿਨਾ ਕਿਨਾ ਚੇਰੀ ਪੈਸੇ ਦਿੰਦੇ ਨਹੀਂ ਆ ਤੇ ਇਦਾਂ ਹੀ ਸਾਡੀ ਰਸਰੂਸ ਵੀ ਜਿਹੜੀ ਉਹ ਮੁੱਕ ਜਾਣੀ ਤੇ ਹੁਣ ਤੇ ਫਰੀ ਇਦਾਂ ਹੀ ਵੇਲੇ ਹੀ ਬਲੇ ਗਰਮੀ ਵਾਲੇ ਸੂਟ ਹੀ ਹਾਂਜੀ ਹਾਂਜੀ ਗਰਮੀ ਵਾਲੇ ਗਾਉਂ ਤੋਂ ਮੱਲ ਹੁਣ ਜਿਵੇਂ ਮੱਲ ਫੇਰੇ ਵਾਲੇ ਜਿਹੜੇ ਫੇਰ ਫੁਰ ਕੇ ਜਾਂ ਪਿੰਡਾਂ ਦੇ ਵਿੱਚ ਜਾਂ ਚੱਲਦੇ ਨੇ ਐਡੀ ਵੱਡੀ ਵੱਡੀ ਮੋਲ ਜਾਂ ਹਟ ਜਾਂ ਬਣੇ ਨੇ ਕਿਵੇਂ ਮੱਲ ਤੁਹਾਡੇ ਸ਼ਹਿਰ ਦੇ ਵਿੱਚ ਕਿਉਂ ਨਹੀਂ ਆਉਂਦਾ ਸਾਡੀ ਜ਼ੇਲ ਚ ਫਿਰ ਇਹੀ ਹੁਣ ਇੱਕੋ ਥਾਂ ਜਾ ਕੇ ਪਿੰਡ ਦੇ ਬਾਹਰ-ਬਾਰ ਕਿਸੇ ਨੁੱਕਰ 'ਚ ਹੀ ਬਹਿਣਾ ਕੁਵੇਲੀ ਜਗ੍ਹਾ ਵੇਖ ਕੇ ਨਾ ਖੁੱਲੀ ਜਗ੍ਹਾ ਤੇ ਜਿੱਤੀ ਜਾ ਕੇ ਮੈਨੂੰ ਚੁੱਕ ਕੇ ਲਾ ਲੈਣਾ ਨਾ ਤਾਂ ਪਿੰਡ 'ਚ ਵੱਢ ਸਕਦੇ ਆ ਨਾ ਗਲੀਆਂ 'ਚ ਜਾ ਸਕਦੇ ਆ ਇੱਕੋ ਥਰੇ ਨੇ ਕੀ ਵਿਕਣੇ ਇੱਕ ਦੋ ਹੀ ਤੇ ਹੁਣ ਉਧਰੋਂ ਮੌਸਮ ਵੀ ਚੇਂਜ ਹੋ ਗਿਆ ਅਗਲੀ ਹੱਡ ਕਰਾਸ ਰੂਟਸ ਵੀ ساری ਮੁੱਕ ਗਈ ਤੇ ਹੁਣ ਤੇ ਇਧਰ ਬਹਸਰੀ ਬੈਠੇ ਆ ਕੌਣ ਕੌਣ ਪਰਵਾਦ ਨੇ ਤਿੰਨ ਬੱਚੇ ਨੇ ਸਾਡੇ ਮੈਂ ਤੇ ਮੇਰੀ ਵਾਈਫ ਹੀ ਆ ਬੱਚੇ ਛੋਟੇ ਨੇ ਹਾਂਜੀ ਛੋਟੇ ਹੀ ਆ ਪੜਦੇ ਬੱਚੇ ਹਾਂਜੀ ਪੜਦੇ ਐ ਕਿਵੇਂ ਫਿਰ ਮਸਲੇ ਬਜਿਹੜਾ ਹੁਣ ਤੇ ਜਿਹੜੇ ਮਤਲਬ ਬਿਲਕੁਲ ਜਿਹੜੀ ਆ ਰਾਸ ਜਿਹ ਵਿੱਚ ਕੰਮ ਜਿਹੜਾ ਮਤਲਬ ਹਰੰਦ ਪ੍ਰਭਾਵਤ ਹੋ ਗਿਆ ਕਿਵੇਂ ਉਹ ਲੈ ਸਰਕਲ ਫਿਰ ਟੱਪ ਜਾ ਸਰਕਲ ਇਦਾਂ ਹੀ ਆ ਇੱਕ ਦੋ ਵੀਰ ਭਰਾ ਜਿਹੜੇ ਰਾਹ ਚੱਕ ਦੁਕਾਨ ਦੇ ਵੇਲੇ ਦੇ ਵਾਕ ਵੀ ਉਹ ਕੋਈ 200 400 500 ਭਰੋ ਨਾ ਕੋ ਮੈਸੇਜ ਮੂਸੇਜ ਕਰਕੇ ਪਵਾ ਲਈ ਦੇ ਨੇ ਮਹੀਨੇ ਤੇ ਮਹੀਨੇ ਥੋੜੇ ਬੋਤੇ ਤੇ ਕੁਝ 1500 ਰੁਪਏ ਪੈਨਸ਼ਨ ਮੇਰੀ ਇਕੱਲੇ ਦੀ ਲੱਗੀ ਹੈ ਜਦੋਂ ਕਿ 100% ਹੈਂਡੀਕੈਪ ਦੀ ਹੋਰ ਵੀ ਇੱਕ ਦੋ ਜੀਆਂ ਦੀ ਲੱਗ ਸਕਦੀ ਤੇ ਨਾ ਤੇ ਕੇ ਸਰਪੰਚ ਨੇ ਕੋਈ ਕਾਰਵਾਈ ਕੀਤੀ ਹੈ ਵੀ ਹੋਰ ਕੋਈ ਲੱਗ ਸਕੇ ਕੀ ਕੱਲ ਜਿਹੜੀ ਨੌਬਤ ਆ ਗਈ ਵੀ ਬਾਹਰ ਚੁੱਲਾ ਜਿਹੜਾ ਪਕਾਉਣਾ ਪਿਆ ਚੁੱਲਾ ਫਿਰ ਤੁਹਾਨੂੰ ਪਤਾ ਹੀ ਹੈ ਵੀ ਜਦੋਂ ਘਰ ਦੀ ਕੰਡੀਸ਼ਨ ਇਦਾਂ ਹੋਏ ਕੋਈ ਕਮਾਈ ਦਾ ਸਾਧਨ ਨਹੀਂ ਹੈ ਸਿਲੰਡਰ ਤੇ ਚਲੋ ਕੇ ਨੇ ਲੈ ਕੇ ਦੇਤਾ ਹੈ ਹੁਣ ਭਰਉਣ ਜੋਗਾ ਵੀ ਤੁਹਾਨੂੰ ਬਦਾ 900 ਰੁਪਏ ਚਾਹੀਦਾ ਤੇ 900 ਰੁਪਏ ਤੇ ਸਾਡੇ ਕੋਲ ਨਿਕਲਣਾ ਕੋਈ ਐਵੇਂ ਮਾਮੂਲੀ ਗੱਲ ਥੋੜੀ ਹੈ ਕਿੰਨਾ ਚਿਰ ਹੋ ਗਿਆ ਸਾਡਾ ਕਿੰਨਾ ਟਾਈਮ ਹੀ ਹੋ ਗਿਆ ਮੇਰੇ ਸਾਰ ਨੂੰ ਮਹੀਨਾ ਡੇਢ ਮਹੀਨੇ ਲੱਗੀ ਚੱਗੀ ਉਹ ਚੱਲੇ ਹੋਣਾ ਬੋਲੋ ਇੰਚਰ ਹੀ ਲੰਮੇ ਪੈ ਗਏ ਤੇ ਟੱਡ ਗਈ ਆਣੇ ਕਿਵੇਂ ਮਤਲਬ ਲੱਗਦਾ ਨਹੀਂ ਜਿਸਕ ਬਹੁਤ ਵੱਡਾ ਚੁੱਕਣ ਦੇ ਵੇਖੋ ਜੀ ਰਿਸਕ ਤੇ ਹੈ ਹੁਣ ਇਤੋਂ ਗਾੜੀ ਜਗਾ ਹੋਰ ਸਾਡੇ ਕੋਈ ਹੈ ਨਹੀਂ ਹੋ ਰਹੀ ਜਾਈਏ ਵੀ ਕਿਤੇ ਕੈਮਰਾਮੈਨ ਨੂੰ ਕਮਾਗਾ ਇੱਕ ਅੱਧੀ ਜਿਹੜੀਆਂ ਫੇਰ ਇਟਾਂ ਜਿਹੜੀਆਂ ਦਿਖਾ ਦਿੱਤੀਆਂ ਹਨ ਵੇਖੋ ਉੱਤੇ ਵੀ ਇਟਾਂ ਜਿੱਥੇ ਥੱਲੇ ਸੌਂ ਰਹੇ ਨੇ ਉੱਤੇ ਇਟਾਂ ਜਿਹੜੀਆਂ ਨੇ ਬਿਲਕੁਲ ਡਿੱਗੀਆਂ ਇਹ ਕੇ ਕਰਕੇ ਜਿਹੜੀ ਡਿੱਗ ਹੈ ਜਿੱਥੇ ਜਿੱਥੇ ਪਾਣੀ ਦਾ ਜਿਹੜਾ ਪ੍ਰਭਾਵ ਪੈਂਦਾ ਉਹ ਚਲੋ ਪਰਿਵਾਰਕ ਮੈਂਬਰੇ ਤਰਪਾਲਤਾ ਉੱਤੇ ਜਰੂਰ ਪਾਈ ਹੈ ਹੈਂਡੀਕੈਪ ਜਿਹੜੇ ਮੱਲੋ ਹੈਗੇ ਕਰਦੇ ਮੁੱਖੀ ਉੱਤੇ ਜਿਹੜੀ ਦੇ ਨਹੀਂ ਦੇਖ ਰਿਹਾ ਨਹੀਂ ਕਰ ਸਕਦੇ ਤੇ ਕਿਵੇਂ ਮੱਲੋ ਕਿਸ ਨੇ ਪੁੱਤਰੋਚ ਨਹੀਂ ਕੀਤੀ ਨਾ ਜੀ ਨਾ ਕਿਸ ਨੇ ਨਹੀਂ ਕੀਤੀ ਇਹ ਮਲੈਨੀਆ ਨਰੇ ਵੀਰ ਨੇ ਐਨੀ ਸਮਾਜ ਸੇਵੀ ਸੰਸਥਾ ਨੇ ਜਿਹੜੀਆਂ ਮੱਲੋ ਇਧਰ ਲੋਡ ਪਰ ਪਰਿਵਾਰ ਕੱਚੇ ਕ ਐਨਆਰਆਈ ਤਾਂ ਸਾਡੇ ਕੋਈ ਆਏ ਨਹੀਂ ਐਨਜੀਓ ਦਾ ਕੰਮ ਕਰਨ ਵਾਲੇ ਜਿਹੜੇ 2-3 ਜਣੇ ਉਹ ਆਏ ਤੇ ਉਹਨਾਂ ਦੀ ਵੀ ਕੰਮ ਤੇ ਉਹਨਾਂ ਦਾ ਤੁਹਾਨੂੰ ਦੱਸਾਂ ਮੈਂ ਕੀ ਦੱਸਾਂ ਜੀ ਵੀ ਨਹੀਂ ਕਰਦਾ ਇੱਕ ਇੱਕ ਵਾਰੀ ਸਾਨੂੰ ਸੌਦਾ ਦੇ ਕੇ ਤੇ ਸਾਡੇ ਡਾਕੂਮੈਂਟ ਲੈ ਕੇ ਤੇ ਉਹਨਾਂ ਨੇ ਵਾਇਰਲ ਕਰ ਦੇਣੇ ਹੁੰਦੇ ਨੇ ਉਹਨਾਂ ਨੂੰ ਐਨਆਰਆਈ ਉਹਨਾਂ ਨੂੰ ਪੈਸੇ ਪਾਈ ਜਾਂਦੇ ਨੇ ਤੇ ਉਹ ਸਾਡੇ ਡਾਕੂਮੈਂਟਾਂ ਤੇ ਆਪਣਾ ਬਿਜ਼ਨਸ ਚਲਾ ਕੇ ਬੈਠੇ ਨੇ ਕਿਹੜਾ ਤਰ੍ਹਾਂ ਡਾਕੂਮੈਂਟ ਮੇਰੇ ਕੋਲ 100% ਹੈਂਡੀਕੈਪ ਦਾ ਸਰਟੀਫਿਕੇਟ ਆ ਕੁਝ ਕਰਦੀਆਂ ਵੀਡੀਓ ਬਣਾ ਕੇ ਉਹਨਾਂ ਲੈ ਜਾਣੀਆਂ ਤੇ ਇਸ ਤਰ੍ਹਾਂ ਹੀ ਕਰਕੇ ਤੇ ਵਾਇਰਲ ਕਰ ਲੈਣੀ ਹੈ ਇੱਕ ਵਾਰੀ ਸੌਦਾ ਦੇਣਾ ਮੁੜ ਕੇ ਕੋ ਮੁੜਦਾ ਹੀ ਨਹੀਂ ਕਿੰਨੇ ਦਾ ਸੌਦਾ ਹੋਵੇਗਾ ਸੌਦਾ ਵੱਤੋਂ ਵੱਧ 700 ਤੋਂ 1000 ਕੇ ਵਿੱਚ ਵਿੱਚ ਹੋਵੇਗਾ 700 1000 ਠੀਕ ਠੀਕ ਕੀ ਸੌਦੇ ਵਿੱਚ ਸੌਦਾ ਇੱਕ ਆਦੀ ਬੋਤਲ ਦੇਸੀ ਤੇਲ ਦੀ ਹੋएगी 2 ਕਿਲੋ ਖੰਡ 2 ਕਿਲੋ ਚੌਲ ਹੋਣੇ ਆ 10-10 ਕਿਲੋ ਕੋਈ ਦਾਲਾਂ ਹੋਣਗੀਆਂ ਕੋਈ ਥੋੜਾ ਬਹੁਤਾ ਮਸਾਲਾ ਮਸੂਲਾ ਮਤਲਬ ਕੀ ਲੱਗਦਾ ਨਹੀਂ ਕਿ ਇੱਕ ਫਰੋਡ ਕੀਤਾ ਜਾਂਦਾ ਹੈ ਕਿ ਹੰਡੀਕਾਪ ਨੂੰ ਬਕਸ਼ਿਆ ਜਾਂਦਾ ਹੈ ਬਿਲਕੁਲ ਬਿਲਕੁਲ ਪਾਉਣਾ ਖੇਡੇ ਜਾਂਦਾ 2-400 ਰੁਪਏ ਤੇ ਸਭ ਦਾ ਪਾ ਕੇ ਆਪਾਂ ਕਿੱਦਾਂ ਕਰਨਾ ਪਰਸਲ ਜਿਹੜੀ ਵੀਡੀਓ ਲੈ ਲੈਣੀ ਹੈ ਕੱਚੇ ਕੋਠੇ ਦੇ ਉਹਦਾ ਫੀਲ ਲਾ ਕੇ ਤਾਂ ਆਪਾਂ ਆਪਣੇ ਚੰਦ ਵੀਊ ਨੂੰ ਜਾਂ ਆਪਾਂ ਮਗਰ ਚੈਨਲ ਦੀ ਜਿਹੜੀ ਇਨਕਮ ਨੂੰ ਜਾਂ ਨਾ ਦੇ ਵੀਰਾਂ ਦੇ ਜਿਹੜੀ ਇਹ ਮਦਦ ਪਾਉਣਾ ਤੇ ਇਹ ਮਤਲਬ ਇੱਕ ਖਲੋਣਾ ਜਿਹੜਾ ਕੰਮ ਕਰਕੇ ਦਿਖਾ ਦੇ ਬਿਲਕੁਲ ਬਿਲਕੁਲ ਐਨਆਰਆਈ ਤੇ ਜਿਹੜੇ ਪਾ ਦਿੰਦੇ ਨੇ ਤੇ ਐਨਜੀਓ ਵਾਲੇ ਜਿਹੜੇ ਇੱਕ ਵਾਰੀ ਸੌਦਾ ਦੇ ਕੇ ਤੇ ਆਪਣੇ ਉਹਨਾਂ ਨੇ ਬੜੇ ਬੜੇ ਬਿਜ਼ਨਸ ਜਿਹੜੇ ਸਾਈਡਾਂ ਤੇ ਵੱਖਰੇ ਖੋਲ੍ਹ ਲਏ ਨੇ ਲੋਕਾਂ ਦੀ ਸਾਡੇ ਵਰਗੀਆਂ ਗਰੀਬਾਂ ਦੀ ਕਮਾਈ ਜਿਹੜੀ ਇਤਨਾ ਹੀ ਖਾਈ ਜਾਂਦੇ ਨੇ ਮਤਲਬ ਤੁਹਾਡੀਆਂ ਵੀਡੀਓ ਪਾ ਕੇ ਤਾਂ ਉਹਨਾਂ ਦੇ ਆਪਣੇ ਜਿਹੜੇ ਪਰਸਨਲ ਬਿਜ਼ਨਸ ਬਿਜ਼ਨਸ ਜਿਹੜੇ ਖੋਲੇ ਨੇ ਵੱਡੀਆਂ ਮਤਲਬ ਗੱਡੀਆਂ ਦੇ ਵਿੱਚ ਤਾਂ ਵੱਡੇ ਜਿਹੜੇ ਆਪਣੇ ਮਤਲਬ ਸ਼ੋਰਮ ਖੋਲੇ ਨੇ ਹਾਂ ਜੀ ਹਾਂ ਜੀ ਮਤਲਬ ਫੀਲ ਤੁਹਾਡਾ ਖਲਵਾਰ ਤੁਹਾਡੇ ਨਾਲ ਖੇਡ ਬਿਲਕੁਲ ਜੀ ਕੀ ਕੀ ਕਹਿਣਾ ਚਾਹੁੰਦੇ ਜੀ ਇਦਾਂ ਦੀ ਵੀਡੀਓ ਜਿਹੜੇ ਇਹੋ ਜਿਹੇ ਬੰਦੇ ਜਿਹੜੇ ਆਉਂਦੇ ਨੇ ਨਹੀਂ ਪਹੁੰਚਣੀ ਚਾਹੀਦੀ ਚਲੋ ਕੋਈ ਸਾਰੇ ਬੰਦੇ ਇਦਾਂ ਦੇ ਵੀ ਨਹੀਂ ਹੈਗੇ ਵਿੱਚ ਚੰਗੇ ਵੀ ਹੈਗੇ ਨੇ ਵੀਡੀਓ ਦੇ ਨਾਲ ਕਈਆਂ ਤੱਕ ਕਈ ਚੰਗੇ ਵਧੀਆ ਬੰਦੇ ਵੀ ਪਹੁੰਚ ਜਾਂਦੇ ਨੇ ਪਰ ਸਾਡੇ ਤੱਕ ਕੋਈ ਉਹੋ ਜਿਹਾ ਵੀ ਨਹੀਂ ਅਜੇ ਤੱਕ ਪਹੁੰਚਿਆ ਮਾੜੇ ਤਾਂ ਪਹੁੰਚੇ ਹਾਂ ਹਾਂ ਜ ਸ਼ਗਣੀ ਮੋਟਾ ਮਾਰੇ ਤਮਾਟੇ ਹਾਂਜੀ ਮਾੜੀ ਪਹੁੰਚੇ ਨੇ ਆਪ ਖਾਣ ਵਾਲੇ ਪਹੁੰਚੇ ਨੇ ਇੱਕ ਵਾਰੀ ਅਨੁਖ ਖਵਾ ਲਏ ਨੇ ਤੇ ਬਾਕੀ ਹੁਣ ਉਹਨਾਂ ਨੇ ਆਪ ਖਾਣਾ ਮਤਲਬ 5-7 ਰੁਪਏ ਦਾ ਰਸ ਤੁਹਾਨੂੰ ਪੜ ਗਏ ਹਾਂਜੀ ਹਾਂਜੀ ਉਹ ਬਾਅਦ ਚ ਨੇ ਉਹਨਾਂ ਕਦੀ ਅਪਰੋਚ ਕੀਤੀ ਜਾਂ ਤੁਹੀਂ ਕੀਤੀ ਸੀ ਹੈਈ ਉਹਨਾਂ ਨੂੰ ਬੜੀ ਵਾਰੀ ਫੋਨ ਲਾ ਲਾ ਕੇ ਵੇਖੇ ਨੇ ਉਹ ਮੁੜ ਕੇ ਉਹਨਾਂ ਨੇ ਫੋਨ ਹੀ ਨਹੀਂ ਚੁੱਕਣਾ ਦੋ ਚਾਰ ਵਾਰੀ ਲੱਗਣਾ ਵਾ ਮੁੜ ਕੇ ਖੁਸ਼ੀ ਪੇ ਤੇ ਉਹਨਾਂ ਨੇ ਬਲੌਕ ਕਰ ਛੱਡ ਦੇ ਨੇ ਸਾਡੇ ਵਰਗੇ ਦੋ ਚਾਰੀ ਤੁਹਾਡਾ ਨੰਬਰ ਸੇਵ ਕਰਕੇ ਬਾਅਦ ਬਲੌਕ ਹਾਂਜੀ ਹਾਂਜੀ ਇੱਕ ਦੋਰੀ ਗੱਲ ਕੀਤੀ ਜਦੋਂ ਗੱਲ ਕੀਤੀ ਚੱਕਾ ਤੱਕ ਹੀ ਜਾਂਦੀ ਸੀ हां जी हां जी बस ਪਹੁੰਚਣ ਲੱਗੇ ਆ ਤੁਹਾਡੇ ਕੋਲ ਤੁਸੀਂ ਇੰਤਜ਼ਾਰ ਕਰਵਾਏ ਲੋ ਇੱਕ ਅੱਦੇ ਹਫ਼ਤੇ ਦੇ ਵਿੱਚ ਇੱਕ ਦੋ ਦਿਨ ਚ ਆਏ ਨੇ ਉਹ ਪਤਾ ਨਹੀਂ ਨਾ ਇੱਕ ਦੋ ਦਿਨ ਆਇਆ ਤੇ ਨਾ ਹਫ਼ਤਾ ਆਇਆ ਪਹੁੰਚ ਰਹੇ ਨੇ ਨਾ ਜੀ ਨਾ ਤੁਹਾਡੀ ਕਿਤੇ ਆਪਣੀ ਜਿਹੜੀ ਕਮਿਊਨਿਟੀ ਹੈ ਜਾਂ ਤੁਹਾਡੇ ਇੰਨੇ ਤੁਹਾਡੇ ਹੋਰ ਚੱਲੇ ਸਸਤਾ ਚੱਲੇ ਉਹਨਾਂ ਕਦੀ ਪ੍ਰੋਜੈਕਟ ਨਹੀਂ ਕੀਤੇ ਨਹੀਂ ਜੀ ਉਹਨਾਂ ਵੀ ਨਹੀਂ ਕਿ ਕੋਈ ਨਹੀਂ ਸੁਣਦਾ ਮਾਰੇ ਦੀ ਪਿੰਡ ਦੇ ਵਿੱਚ ਇੰਨੇ ਆਨਰੇ ਵੀਰ ਨੇ ਜਿਹੜੇ ਮਿਲ ਬਾਹਰੋਂ ਤੁਰ ਜਾ ਕੇ ਸਮਾਜ ਸੇਵੀ ਨੇ ਜਾਂ ਹੋਰ ਦੁਰਵੰਦ ਪਰਿਵਾਰਾਂ ਦੀ ਮਦਦ ਕਰਦੇ ਨੇ ਜਾਂ ਉੱਥੋਂ ਦੇਖ ਕੇ ਕੋਈ ਵੀਡੀਓ ਦੇਖ ਕੇ ਤਾਂ ਉੱਥੇ ਮਦਦ ਕਰ ਤੁਹਾਡੇ ਤੱਕ ਕਦੀ ਪਹੁੰਚ ਨਹੀਂ ਜੀ ਵੇਖੋ ਜੀ ਜਿਹੜਾ ਵੀ ਕੋਈ ਸਮਾਜ ਸੇਵੀ ਜਿੱਤੇ ਕੋਈ ਕਿਸੇ ਦੀ ਫਰਮਾਇਸ਼ ਜਿਹੜੀ ਚੱਲ ਜਾਂਦੀ ਆ ਅੱਜ ਕੱਲ ਸਾਰੇ ਕੰਮ ਹੀ ਫਰਮਾਇਸ਼ੀ ਆ ਜਿਹੜਾ ਕੋਈ ਕਿਸੇ ਚੱਜਦੇ ਦੀ ਫਰਮਾਇਸ਼ ਲਿਆ ਜਾਂਦਾ ਉਹਦਾ ਕੰਮ ਕੋਈ ਸਾਰੀਆਂ ਸੰਸਥਾ ਵੀ ਕਰੀ ਜਾਂਦੀਆਂ ਨੇ ਤੇ ਸਾਡੇ ਤੱਕ ਕੋਈ ਇਦਾਂ ਦਾ ਵੀ ਨਹੀਂ ਪਹੁੰਚਿਆ ਤੇ ਨਾ ਸਾਡੀ ਫਰਮਾਇਸ਼ ਹੀ ਕੀਤੀ ਗਈ ਨੇ ਹੁਣ ਜਿਹੜੇ ਆ ਨਾ ਰਵੀਰ ਨੇ ਜਾਂ ਸਮਾਜ ਸੇਵੀ ਸੰਸਥਾ ਨੇ ਜਾਂ ਇਦਾਂ ਦੇ ਲੋੜਵੰਦ ਪਰਿਵਾਰ ਨੇ ਜਿਹੜੀ ਲੋਕਾਂ ਦੀ ਮਦਦ ਕਰਦੇ ਨੇ ਕੀ ਕਿਤ ਕਰਦੇ ਨੇ ਬੋਲੋ ਸਾਡੇ ਸਾਡੀ ਤਾਂ ਵੀ ਇਹੋ ਹੀ ਬੇਨਤੀ ਹੈ ਵੀ ਵਧੀਆ ਬੰਦੇਆਂ ਤੱਕ ਸਾਡੀ ਵੀਡੀਓ ਪਹੁੰਚੇ ਤੇ ਕੋਈ ਸਾਡੀ ਵੀ ਸੁਣੇ ਸਾਡੀ ਵੀ ਹੈਲਪ ਕੋਟਿਆਂ ਦੀ ਜਾਂ ਕੋਈ ਬਿਜ਼ਨਸ ਦੀ ਕੋਈ ਕੰਮ ਹਨ ਨਿਕੋਲ ਕੇ ਦਿੱਤਾ ਜਾਵੇ ਤੇ ਇਹੋ ਹੀ ਬੇਨਤੀ ਹੈ ਸਾਡੀ ਬੁਲਤਬੀ ਮਲਕਾ ਮਦਦ ਵੀ ਜਿਹੜਾ ਤੁਹਾਨੂੰ ਕੋਈ ਕਰਕੇ ਦਿੱਤਾ ਜਾਵੇ ਆ ਕਮਰੇ ਵੀ ਜਿਹੜੇ ਡੇਢ ਘੰਡੇ ਇਹਨਾਂ ਦੇ ਵੀ ਜਿਹੜੀ ਆ ਪਰਪਾਈ ਜਿਹੜੀ ਕਰਕੇ ਦਿੱਤੀ ਹੈ ਹਾਂਜੀ ਹਾਂਜੀ ਸੋ ਇਹ ਸਾਨੂੰ ਲੋੜਵੰਦ ਪਰਿਵਾਰ ਹੈ ਹੈਂਡੀਕੈਪ ਪਰਿਵਾਰ ਜਿਹੜੇ ਕੁਝ ਚੱਲ ਫਿਰ ਨਹੀਂ ਸਕਦੇ ਕੋਈ ਦਾਣ ਉਹਦੀ ਕਿਰਤ ਨਹੀਂ ਕਰ ਸਕਦੇ ਇੱਕ ਤਾਂ ਮਤਲਬ ਕਹਿੰਦੇ ਨੇ ਕਿ ਜੋਂ ਕੁਝ ਜਿਹੜੇ ਅਨਰ ਦੇ ਵੀਰ ਨੇ ਸਮੱਸਿਆ ਵਿੱਚ ਆਇਤਾ ਤਾਂ ਸਾਨੂੰ ਕੁਝ ਬੈ ਕੇ ਜਿਹੜਾ ਇਨਕਮ ਦਾ ਜਿਹੜਾ ਕੋਈ ਸਾਧਨ ਜਿਹੜਾ ਬਣਾ ਕੇ ਦਿੱਤਾ ਜਾਵੇ ਤਾਂ ਜੋ ਪਰਿਵਾਰ ਦੀ ਜਿਹੜੀ ਹੈ ਪਰਵਾਈ ਕਰ ਸਕੇ ਉਹ ਜਿਹੜੇ ਕਮਰੇ ਜਿਹੜੇ ਇੱਕ ਹਾਲਤ ਜਿਹੜੀ ਨਾਜ਼ੁਕ ਬਣੀ ਹੋਈ ਆ ਇਹ ਵੀ ਜਿਹੜੇ ਨੇ ਐਨਰ ਵੀਰ ਨੇ ਜਾਂ ਸਮਾਜ ਸੇਵੀ ਚਾਚੀਤਾ ਨੇ ਇਹ ਜ਼ੀਰੋ ਪੇਡ ਤੇ ਆ ਕੇ ਜਰੂਰ ਇੱਕ ਆਰਟੀ ਚੈੱਕ ਕਰਾਉਣਾ ਬਹੁਤ ਵੱਡੇ ਰਿਸਕ ਦੇ ਮੈਂ ਕੈਮਰਾ ਨੂੰ ਫੇਰ ਕਹਾਂਗਾ ਕਿ ਇੱਕ ਵਾਰ ਫੇਰ ਜਿਹੜੀ ਤਸਵੀਰ ਜਿਹੜੀ ਆ ਆਪਣੇ ਦਰਸ਼ਕਾਂ ਨੂੰ ਸਾਂਝੀ ਕਰ ਦਿੱਤੀ ਜਾਏ ਦੇਖੋ ਇਹ ਦੇ ਕਰਕੇ ਜਿਹੜੀ ਇਟਾ ਫੇਰ ਜਿਹੜੀ ਉਤੋਂ ਜਿਹੜੀ ਆ ਇਹ ਡਿੱਗਦੀ ਹੋਈ ਆ ਕਿਸੇ ਟਾਈਮ ਜਿਹੜੀ ਆ ਤੁਸੀਂ ਦੇਖ ਸਕਦੇ ਛੋਟੇ ਛੋਟੇ ਬੱਚੇ ਨੇ ਇਸ ਕਮਰੇ ਦੇ ਵਿੱਚ ਜਿਹੜੇ ਸੌਂਦੇ ਨੇ ਸੋ ਕੱਚੀਆਂ ਜਿਹੜੀਆਂ ਨੇ ਇੱਕ ਕੰਧਾਂ ਨੇ ਤੇ ਬਿਲਕੁਲ ਜਦੋਂ ਬਰਸਾਤ ਜਦੋਂ ਸੋ ਇਦਾਂ ਦੇ ਜਿਹੜੇ ਲੋੜਵੰਦ ਪਰਿਵਾਰ ਨੇ ਇਹਨਾਂ ਤੱਕ ਜਰੂਰ ਐਨਆਰਆਈ ਵੀਰ ਸਮਾਜ ਸੇਵੀ ਸੰਸਥਾਵਾਂ ਜਾਂ ਜਿਹੜੇ ਸਿੰਗਰ ਨੇ ਜਾਂ ਲੋੜਵੰਦ ਪਰਿਵਾਰਾਂ ਲਈ ਮਦਦ ਕਰ ਸਾਬਤ ਹੋ ਰਹੇ ਨੇ ਸੋ ਇਹਨਾਂ ਦੀ ਵੀ ਜਿਹੜੀ ਮਦਦ ਦੇ ਜਰੂਰ ਹੈ ਸਾਬਤ ਕਰਨ ਮੈਂ ਤੁਹਾਡਾ ਆਪਣਾ ਲਾਪਰੀ ਸਿੰਘ ਖੁਸ਼ੀਪੁਰ